ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਸਾਈਂ ਭੀਖਣ ਸ਼ਾਹ ਜੀ ਦਾ ਦਰਸ਼ਨਾਂ ਲਈ ਆਉਣਾ। ਕਰਨਾਲ ਜ਼ਿਲ੍ਹੇ ਦੇ ਪਿੰਡ ਠਸਕਾਂ ਦੇ ਰਹਿਣ ਵਾਲੇ ਸਾਈਂ ਭੀਖਣ ਸ਼ਾਹ ਜੀ, ਜੋ ਕਿ ਆਪਣੇ ਧਰਮ ਦੇ ਅਕੀਦੇ ਅਨੁਸਾਰ ਰੋਜ਼ਾਨਾ ਪੱਛਮ ਵੱਲ ਨੂੰ ਮੂੰਹ ਕਰਕੇ ਨਮਾਜ਼ ਪੜ੍ਹਿਆ ਕਰਦੇ ਸਨ। ਪਰ ਜਿਸ ਦਿਨ ਪਟਨਾ ਸਾਹਿਬ ਵਿਖੇ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਹੋਇਆ, ਉਸ ਦਿਨ ਸਾਈਂ ਭੀਖਣ ਸ਼ਾਹ ਜੀ ਨੇ ਪੱਛਮ ਦੀ ਬਜਾਏ ਪੂਰਬ ਵੱਲ, ਭਾਵ ਪਟਨਾ ਸਾਹਿਬ ਵੱਲ ਨੂੰ ਮੂੰਹ ਕਰਕੇ ਨਮਾਜ਼ ਅਦਾ ਕੀਤੀ। ਉਸਦੇ ਚੇਲਿਆਂ ਨੇ ਹੈਰਾਨ ਹੋ ਕੇ ਪੁੱਛਿਆ, ਸਾਈਂ ਜੀ, ਅੱਜ ਤੁਸੀਂ ਇਹ ਕੀ ਕੁਫਰ ਕਰ ਮਾਰਿਆ ਹੈ? ਪੱਛਮ ਦੀ ਬਜਾਏ ਪੂਰਬ ਵੱਲ ਨੂੰ ਮੂੰਹ ਕਰਕੇ ਨਮਾਜ਼ ਕਿਉਂ ਪੜ੍ਹੀ ਹੈ? ਪੀਰ ਜੀ ਨੇ ਅੱਗੋਂ ਜਵਾਬ ਦਿੱਤਾ, ਅੱਜ ਮੈਨੂੰ ਅੱਲਾਹ ਤਾਲਾ ਦਾ ਨੂਰ ਪੱਛਮ ਦੀ ਬਜਾਏ ਪੂਰਬ ਵੱਲ ਨਜ਼ਰ ਆਇਆ ਹੈ। ਅੱਜ ਮੈਨੂੰ ਇੰਜ ਮਹਿਸੂਸ ਹੋਇਆ ਹੈ ਜਿਵੇਂ ਅੱਲਾਹ ਤਾਲਾ ਪੂਰਬ ਦੇ ਵਿੱਚ ਉਤਰਿਆ ਹੋਵੇ। ਆਪਣੀ ਅਧਿਆਤਮਿਕ ਸਮਰੱਥਾ ਨਾਲ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਵਾਲੇ ਸਥਾਨ ਪਟਨਾ ਸਾਹਿਬ ਦਾ ਪਤਾ ਲਗਾ ਕੇ ਸਾਈਂ ਭੀਖਣ ਸ਼ਾਹ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕਰਨ ਲਈ ਪਟਨਾ ਸਾਹਿਬ ਆ ਪਹੁੰਚੇ ਤੇ ਬਾਲ ਗੋਬਿੰਦ ਰਾਏ ਜੀ ਦੇ ਦਰਸ਼ਨ ਕਰਨ ਸਮੇਂ 7 ਵਾਰ ਸਿਜਦਾ ਕਰਕੇ ਆਪਣੀ ਸ਼ਰਧਾ ਪ੍ਰਗਟ ਕੀਤੀ। ਫਿਰ ਸਾਈਂ ਜੀ ਨੇ ਦੋ ਕੁੱਜੀਆਂ ਆਪ ਜੀ ਦੇ ਅੱਗੇ ਰੱਖੀਆਂ। ਇੱਕ ਦੇ ਵਿੱਚ ਹਿੰਦੂ ਦੀ ਦੁਕਾਨ ਦੀ ਮਠਿਆਈ ਸੀ ਅਤੇ ਦੂਜੀ ਦੇ ਵਿੱਚ ਮੁਸਲਮਾਨ ਦੀ ਦੁਕਾਨ ਦੀ। ਬਾਲ ਗੋਬਿੰਦ ਰਾਏ ਜੀ ਨੇ ਦੋਵੇਂ ਕੁੱਜੀਆਂ ਦੇ ਉੱਪਰ ਆਪਣੇ ਛੋਟੇ-ਛੋਟੇ ਹੱਥ ਰੱਖ ਦਿੱਤੇ। ਇਹ ਦੇਖ ਕੇ ਸਾਈਂ ਜੀ ਬੜੇ ਪ੍ਰਸੰਨ ਹੋਏ ਤੇ ਸਿਜਦਾ ਕਰਕੇ ਉੱਥੋਂ ਚਲੇ ਗਏ। ਸਾਈਂ ਜੀ ਦੇ ਚੇਲਿਆਂ ਨੇ ਕੁੱਜੀਆਂ ਦਾ ਰਹੱਸ ਪੁੱਛਿਆ ਤਾਂ ਸਾਈਂ ਜੀ ਨੇ ਦੱਸਿਆ ਕਿ ਮੈਂ ਦੇਖਣਾ ਚਾਹੁੰਦਾ ਸੀ ਕਿ ਇਹ ਰੱਬ ਰੂਪ ਬਾਲਕ ਵੱਡਾ ਹੋ ਕੇ ਕਿਸ ਦਾ ਪੱਖ ਕਰੇਗਾ, ਹਿੰਦੂਆਂ ਦਾ ਜਾਂ ਮੁਸਲਮਾਨਾਂ ਦਾ। ਪਰ ਇਸ ਰੂਹਾਨੀ ਬਾਲਕ ਨੇ ਦੋਵੇਂ ਕੁੱਜੀਆਂ ਉੱਪਰ ਹੱਥ ਰੱਖ ਕੇ ਇਹ ਸਪਸ਼ਟ ਕਰ ਦਿੱਤਾ ਹੈ ਕਿ ਇਹ ਦੋਵੇਂ ਧਰਮ ਦੇ ਲੋਕਾਂ ਨੂੰ ਇੱਕੋ ਜਿਹਾ ਪਿਆਰ ਕਰੇਗਾ ਅਤੇ ਨਾਲੇ ਮੈਨੂੰ ਇਹ ਰੂਹਾਨੀ ਗਿਆਨ ਬਖਸ਼ਿਆ ਹੈ ਕਿ ਰੱਬ ਦੇ ਪਿਆਰੇ ਜਾਤਾਂ ਪਾਤਾਂ ਅਤੇ ਧਰਮਾਂ ਮਜ਼ਹਬਾਂ ਤੋਂ ਉੱਪਰ ਉੱਠ ਕੇ ਨਿਰੰਕਾਰ ਦੇ ਦੇਸ਼ ਦੇ ਵਿੱਚ ਵਰਤਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਸਾਈਂ ਭੀਖਣ ਸ਼ਾਹ ਜੀ ਦਾ ਦਰਸ਼ਨਾਂ ਲਈ ਆਉਣਾ। ਕਰਨਾਲ ਜ਼ਿਲ੍ਹੇ ਦੇ ਪਿੰਡ ਠਸਕਾਂ ਦੇ ਰਹਿਣ ਵਾਲੇ ਸਾਈਂ ਭੀਖਣ ਸ਼ਾਹ ਜੀ, ਜੋ ਕਿ ਆਪਣੇ ਧਰਮ ਦੇ ਅਕੀਦੇ ਅਨੁਸਾਰ ਰੋਜ਼ਾਨਾ ਪੱਛਮ ਵੱਲ ਨੂੰ ਮੂੰਹ ਕਰਕੇ ਨਮਾਜ਼ ਪੜ੍ਹਿਆ ਕਰਦੇ ਸਨ। ਪਰ ਜਿਸ ਦਿਨ ਪਟਨਾ ਸਾਹਿਬ ਵਿਖੇ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਹੋਇਆ, ਉਸ ਦਿਨ ਸਾਈਂ ਭੀਖਣ ਸ਼ਾਹ ਜੀ ਨੇ ਪੱਛਮ ਦੀ ਬਜਾਏ ਪੂਰਬ ਵੱਲ, ਭਾਵ ਪਟਨਾ ਸਾਹਿਬ ਵੱਲ ਨੂੰ ਮੂੰਹ ਕਰਕੇ ਨਮਾਜ਼ ਅਦਾ ਕੀਤੀ। ਉਸਦੇ ਚੇਲਿਆਂ ਨੇ ਹੈਰਾਨ ਹੋ ਕੇ ਪੁੱਛਿਆ, ਸਾਈਂ ਜੀ, ਅੱਜ ਤੁਸੀਂ ਇਹ ਕੀ ਕੁਫਰ ਕਰ ਮਾਰਿਆ ਹੈ? ਪੱਛਮ ਦੀ ਬਜਾਏ ਪੂਰਬ ਵੱਲ ਨੂੰ ਮੂੰਹ ਕਰਕੇ ਨਮਾਜ਼ ਕਿਉਂ ਪੜ੍ਹੀ ਹੈ? ਪੀਰ ਜੀ ਨੇ ਅੱਗੋਂ ਜਵਾਬ ਦਿੱਤਾ, ਅੱਜ ਮੈਨੂੰ ਅੱਲਾਹ ਤਾਲਾ ਦਾ ਨੂਰ ਪੱਛਮ ਦੀ ਬਜਾਏ ਪੂਰਬ ਵੱਲ ਨਜ਼ਰ ਆਇਆ ਹੈ। ਅੱਜ ਮੈਨੂੰ ਇੰਜ ਮਹਿਸੂਸ ਹੋਇਆ ਹੈ ਜਿਵੇਂ ਅੱਲਾਹ ਤਾਲਾ ਪੂਰਬ ਦੇ ਵਿੱਚ ਉਤਰਿਆ ਹੋਵੇ।
ਆਪਣੀ ਅਧਿਆਤਮਿਕ ਸਮਰੱਥਾ ਨਾਲ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਵਾਲੇ ਅਸਥਾਨ ਪਟਨਾ ਸਾਹਿਬ ਦਾ ਪਤਾ ਲਗਾ ਕੇ ਸਾਈਂ ਭੀਖਣ ਸ਼ਾਹ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕਰਨ ਲਈ ਪਟਨਾ ਸਾਹਿਬ ਆ ਪਹੁੰਚੇ ਤੇ ਬਾਲ ਗੋਬਿੰਦ ਰਾਏ ਜੀ ਦੇ ਦਰਸ਼ਨ ਕਰਨ ਸਮੇਂ 7 ਵਾਰ ਸਿਜਦਾ ਕਰਕੇ ਆਪਣੀ ਸ਼ਰਧਾ ਪ੍ਰਗਟ ਕੀਤੀ। ਫਿਰ ਸਾਈਂ ਜੀ ਨੇ ਦੋ ਕੁੱਜੀਆਂ ਆਪ ਜੀ ਦੇ ਅੱਗੇ ਰੱਖੀਆਂ। ਇੱਕ ਦੇ ਵਿੱਚ ਹਿੰਦੂ ਦੀ ਦੁਕਾਨ ਦੀ ਮਠਿਆਈ ਸੀ ਅਤੇ ਦੂਜੀ ਦੇ ਵਿੱਚ ਮੁਸਲਮਾਨ ਦੀ ਦੁਕਾਨ ਦੀ। ਬਾਲ ਗੋਬਿੰਦ ਰਾਏ ਜੀ ਨੇ ਦੋਵੇਂ ਕੁੱਜੀਆਂ ਦੇ ਉੱਪਰ ਆਪਣੇ ਛੋਟੇ-ਛੋਟੇ ਹੱਥ ਰੱਖ ਦਿੱਤੇ। ਇਹ ਦੇਖ ਕੇ ਸਾਈਂ ਜੀ ਬੜੇ ਪ੍ਰਸੰਨ ਹੋਏ ਤੇ ਸਿਜਦਾ ਕਰਕੇ ਉੱਥੋਂ ਚਲੇ ਗਏ। ਸਾਈਂ ਜੀ ਦੇ ਚੇਲਿਆਂ ਨੇ ਕੁੱਜੀਆਂ ਦਾ ਰਹੱਸ ਪੁੱਛਿਆ ਤਾਂ ਸਾਈਂ ਜੀ ਨੇ ਦੱਸਿਆ ਕਿ ਮੈਂ ਦੇਖਣਾ ਚਾਹੁੰਦਾ ਸੀ ਕਿ ਇਹ ਰੱਬ ਰੂਪ ਬਾਲਕ ਵੱਡਾ ਹੋ ਕੇ ਕਿਸ ਦਾ ਪੱਖ ਕਰੇਗਾ, ਹਿੰਦੂਆਂ ਦਾ ਜਾਂ ਮੁਸਲਮਾਨਾਂ ਦਾ। ਪਰ ਇਸ ਰੂਹਾਨੀ ਬਾਲਕ ਨੇ ਦੋਵੇਂ ਕੁੱਜੀਆਂ ਉੱਪਰ ਹੱਥ ਰੱਖ ਕੇ ਇਹ ਸਪਸ਼ਟ ਕਰ ਦਿੱਤਾ ਹੈ ਕਿ ਇਹ ਦੋਵੇਂ ਧਰਮ ਦੇ ਲੋਕਾਂ ਨੂੰ ਇੱਕੋ ਜਿਹਾ ਪਿਆਰ ਕਰੇਗਾ ਅਤੇ ਨਾਲੇ ਮੈਨੂੰ ਇਹ ਰੂਹਾਨੀ ਗਿਆਨ ਬਖਸ਼ਿਆ ਹੈ ਕਿ ਰੱਬ ਦੇ ਪਿਆਰੇ ਜਾਤਾਂ ਪਾਤਾਂ ਅਤੇ ਧਰਮਾਂ ਮਜ਼ਹਬਾਂ ਤੋਂ ਉੱਪਰ ਉੱਠ ਕੇ ਨਿਰੰਕਾਰ ਦੇ ਦੇਸ਼ ਦੇ ਵਿੱਚ ਵਰਤਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।